ਮੈਨੂੰ ਸ਼ੁਰੂ ਤੋਂ ਹੀ ਬਾਹਰ ਜਾਣ ਦਾ ਬੜਾ ਸ਼ੌਂਕ ਸੀ, ਪਰ ਮੇਰਾ ਇਹ ਸ਼ੌਂਕ ਮੇਰੇ ਪੇਕੇ ਪੂਰਾ ਨਹੀਂ ਕਰ ਸਕਦੇ ਸੀ, ਕਿਉਂਕਿ ਮੇਰੇ ਪੇਕੇ ਇੰਨੇ ਅਮੀਰ ਨਹੀਂ ਸੀ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਮੇਰਾ ਕਿਸੇ ਬਾਹਰਲੇ ਮੁੰਡੇ ਨਾਲ ਵਿਆਹ ਹੋ ਜਾਵੇ। ਪਰ ਘਰ ਦੇ ਕਹਿੰਦੇ ਸੀ ਕਿ ਬਾਹਰਲੇ ਮੁੰਡਿਆਂ ਦੇ ਤਾਂ ਮੂੰਹ ਹੀ ਨਹੀਂ ਭਰੇ ਜਾਂਦੇ, ਉਹ ਤਾਂ ਦਾਜ ਬੜਾ ਮੰਗਦੇ ਆ। ਪਰ ਮੇਰੀ ਜਿੱਦ ਸੀ ਕਿ ਮੈਂ ਤਾਂ ਬਾਹਰ ਹੀ ਜਾਣਾ। ਮੈਂ ਆਪਣੇ ਡੈਡੀ ਦੀਆਂ ਇੱਕ ਦਿਨ ਬੜੀਆਂ ਮਿੰਨਤਾਂ ਕੀਤੀਆਂ ਕਿ ਮੈਨੂੰ ਕਿਸੇ ਛੋਟੇ ਦੇਸ਼ ਹੀ ਭੇਜ ਦੇਵੋ, ਪਰ ਮੇਰੇ ਡੈਡੀ ਨਹੀਂ ਮੰਨ ਰਹੇ ਸੀ। ਡੈਡੀ ਕਹਿ ਰਹੇ ਸੀ, ਤੈਨੂੰ ਨਹੀਂ ਪਤਾ ਛੋਟੇ ਦੇਸ਼ਾਂ 'ਚ ਕੁੜੀਆਂ ਦਾ ਕਿੰਨਾ ਬੁਰਾ ਹਾਲ ਆ। ਇਸ ਤਰ੍ਹਾਂ ਬਸ ਡੈਡੀ ਮੇਰੀ ਗੱਲ ਨੂੰ ਟਾਲ ਦਿੰਦੇ ਸੀ। ਡੈਡੀ ਕਹਿੰਦੇ ਸੀ, ਪੁੱਤ ਬਾਹਰ ਕੁਝ ਜ਼ਿਆਦਾ ਨਹੀਂ ਰੱਖਿਆ, ਇੱਧਰ ਵੀ ਸਭ ਕੁਝ ਆ, ਬੰਦਾ ਕੰਮ ਕਰਨ ਵਾਲਾ ਹੋਵੇ, ਨਾਲੇ ਜਦੋਂ ਆਪਾਂ ਨੂੰ ਆਪਣੇ ਘਰ ਰੋਟੀ ਚੰਗੀ ਮਿਲਦੀ ਹੋਵੇ ਤਾਂ ਇੰਨਾ ਜ਼ਿਆਦਾ ਲਾਲਚ ਵੀ ਨਹੀਂ ਕਰੀਦਾ। ਪਰ ਮੇਰੇ ਦਿਲ ਵਿੱਚ ਹਮੇਸ਼ਾ ਇਹ ਚਾਹਤ ਰਹਿੰਦੀ ਸੀ ਕਿ ਮੈਂ ਬਾਹਰ ਹੀ ਜਾਣਾ। ਮੈਂ ਤਾਂ ਆਪਣੀਆਂ ਸਹੇਲੀਆਂ ਨੂੰ ਵੀ ਇਹੀ ਗੱਲ ਕਹਿੰਦੀ ਸੀ ਕਿ ਤੁਸੀਂ ਮੈਨੂੰ ਕੋਈ ਬਾਹਰਲੇ ਮੁੰਡੇ ਦਾ ਰਿਸ਼ਤਾ ਕਰਵਾ ਦਿਓ। ਮੈਂ ਪ੍ਰਾਈਵੇਟ BA ਕਰੀ ਹੋਈ ਸੀ। ਪਹਿਲਾਂ ਮੈਂ ਸਕੂਲ ਵਿੱਚ ਪੜ੍ਹਦੀ ਸੀ, ਬਾਅਦ ਵਿੱਚ ਮੈਂ ਪ੍ਰਾਈਵੇਟ BA ਕਰ ਲਈ ਸੀ, ਕਿਉਂਕਿ ਮੇਰੇ ਘਰਦਿਆਂ 'ਚ ਕਾਲਜ ਦੀਆਂ ਫੀਸਾਂ ਭਰਨ ਦੀ ਹਿੰਮਤ ਨਹੀਂ ਸੀ। ਫਿਰ ਮੇਰੀ ਇੱਕ ਸਹੇਲੀ ਨੇ ਮੇਰੇ ਲਈ ਇੱਕ ਰਿਸ਼ਤੇ ਦੀ ਦੱਸ ਪਾਈ। ਉਹਨੇ ਮੈਨੂੰ ਦੱਸਿਆ ਕਿ ਮੁੰਡੇ ਦੀ ਭੈਣ ਅਮਰੀਕਾ ਗਈ ਹੋਈ ਆ, ਉਹ ਕਹਿੰਦੀ ਆ ਕਿ ਮੈਂ ਮੁੰਡੇ ਨੂੰ ਵੀ ਉੱਥੇ ਹੀ ਬੁਲਾ ਲੂੰਗੀ, ਮਤਲਬ ਆਪਣੇ ਭਰਾ ਨੂੰ ਉੱਥੇ ਬੁਲਾ ਲੂਗੀ। ਜੇ ਤੇਰਾ ਵਿਆਹ ਉਸ ਮੁੰਡੇ ਨਾਲ ਹੋ ਜਾਵੇ ਤੇਰੀ ਤਾਂ ਲਾਈਫ ਬਣ ਜੂਗੀ। ਮੈਂ ਕਿਹਾ ਜਲਦੀ ਤੂੰ ਮੇਰੇ ਘਰ ਗੱਲ ਕਰ। ਉਹ ਕਹਿਣ ਲੱਗੀ ਤੂੰ ਆਪਣੀ ਮੰਮੀ ਨਾਲ ਪਹਿਲਾਂ ਇਸ ਬਾਰੇ ਗੱਲ ਕਰ ਲਾ, ਫਿਰ ਮੈਂ ਗੱਲ ਕਰ ਲੂੰਗੀ। ਮੈਂ ਉਹਨੂੰ ਕਿਹਾ ਕਿ ਮੇਰੇ ਸਮਝਾਇਆਂ ਮੇਰੇ ਘਰ ਦੇ ਨਹੀਂ ਸਮਝਦੇ, ਮੇਰੇ ਘਰਦਿਆਂ ਨੂੰ ਸਮਝਾਉਣਾ ਮੇਰੇ ਵੱਸ ਦੀ ਗੱਲ ਨਹੀਂ, ਤੂੰ ਹੀ ਸਮਝਾ ਦੇ। ਉਸ ਕੁੜੀ ਨੇ ਸਾਡੇ ਘਰ ਫੋਨ ਲਗਾਇਆ ਤੇ ਉਹਨੇ ਮੇਰੀ ਮੰਮੀ ਨਾਲ ਗੱਲ ਕੀਤੀ। ਮੰਮੀ ਕਹਿਣ ਲੱਗੀ ਇਹਦੀ ਤਾਂ ਜਿੱਦ ਹੀ ਬਾਹਰਲੇ ਮੁੰਡੇ ਦੀ ਆ, ਹੁਣ ਕੀ ਪਤਾ ਕੱਲ੍ਹ ਨੂੰ ਮੁੰਡਾ ਬਾਹਰ ਜਾਊ ਜਾਂ ਨਹੀਂ। ਉਹ ਕਹਿਣ ਲੱਗੀ ਨਹੀਂ ਆਂਟੀ, ਉਹਦਾ ਬਾਹਰਲਾ ਬਣ ਹੀ ਜਾਣਾ ਕਿਉਂਕਿ ਉਹਦੀ ਭੈਣ ਗਈ ਹੋਈ ਆ। ਫਿਰ ਮੰਮੀ ਨੇ ਕਿਹਾ ਕਿ ਚੱਲ ਮੈਂ ਇਹਦੇ ਡੈਡੀ ਨਾਲ ਗੱਲ ਕਰੂੰਗੀ, ਫਿਰ ਤੁਹਾਨੂੰ ਦੱਸੂੰਗੀ। ਫਿਰ ਮੰਮੀ ਨੇ ਡੈਡੀ ਨਾਲ ਗੱਲ ਕੀਤੀ ਤਾਂ ਡੈਡੀ ਇਸ ਰਿਸ਼ਤੇ ਲਈ ਮੰਨ ਗਏ। ਡੈਡੀ ਕਹਿਣ ਲੱਗੇ ਕਿ ਚੱਲ ਵਧੀਆ ਗੱਲ ਆ ਜੇ ਇਹਦਾ ਉੱਥੇ ਰਿਸ਼ਤਾ ਹੋ ਜਾਵੇ, ਨਾਲੇ ਇਹਦੀ ਬਾਹਰ ਜਾਣ ਦੀ ਜਿੱਦ ਪੂਰੀ ਹੋ ਜਾਊਗੀ। ਫਿਰ ਮੇਰੇ ਰਿਸ਼ਤੇ ਦੀ ਗੱਲ ਉਸ ਘਰ 'ਚ ਚੱਲ ਪਈ। ਫੈਮਿਲੀ ਵੀ ਹਲਕੀ ਜਿਹੀ ਸੀ। ਮੁੰਡੇ ਦੇ ਸਿਰਫ ਮੰਮੀ ਡੈਡੀ ਸੀ, ਭੈਣ ਪਹਿਲਾਂ ਹੀ ਅਮਰੀਕਾ ਗਈ ਹੋਈ ਸੀ। ਉਹ ਅਮਰੀਕਾ ਵਾਲੇ ਮੁੰਡੇ ਨਾਲ ਵਿਆਹੀ ਹੋਈ ਸੀ ਤੇ ਹੁਣ ਉਹ ਅਮਰੀਕਾ 'ਚ ਹੀ ਰਹਿੰਦੀ ਸੀ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੇਰੇ ਰਿਸ਼ਤੇ ਲਈ ਹਾਂ ਕਰ ਦਿੱਤੀ, ਕਿਉਂਕਿ ਉਹਨਾਂ ਨੇ ਮੇਰੀ ਫੋਟੋ ਵੇਖ ਲਈ ਸੀ। ਅਸੀਂ ਵੀ ਮੁੰਡੇ ਦੀ ਫੋਟੋ ਵੇਖ ਲਈ ਸੀ। ਸਾਡੀ ਵੇਖ ਵਿਖਾਈ ਹੋ ਗਈ ਤੇ ਸਾਡਾ ਰਿਸ਼ਤਾ ਪੱਕਾ ਹੋ ਗਿਆ। ਰਿਸ਼ਤਾ ਪੱਕਾ ਹੋਣ ਤੋਂ ਬਾਅਦ ਡੈਡੀ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਵਿਆਹ 'ਤੇ ਜ਼ਿਆਦਾ ਖਰਚਾ ਤਾਂ ਨਹੀਂ ਕਰ ਸਕਦੇ, ਪਰ ਹਾਂ ਜਿੰਨਾ ਕੁ ਸਾਡੇ ਕੋਲੋਂ ਹੋਊਗਾ ਅਸੀਂ ਜ਼ਰੂਰ ਕਰਾਂਗੇ। ਫਿਰ ਅਸੀਂ ਸਿੰਪਲ ਜਿਹਾ ਵਿਆਹ ਕੀਤਾ ਸੀ। ਮੁੰਡੇ ਵਾਲਿਆਂ ਦੀ ਕੋਈ ਬਾਹਲੀ ਡਿਮਾਂਡ ਨਹੀਂ ਸੀ, ਇਸ ਕਰਕੇ ਸਾਡਾ ਰਿਸ਼ਤਾ ਵਧੀਆ ਸਿਰੇ ਚੜ੍ਹ ਗਿਆ। ਸਾਡਾ ਦੋਵਾਂ ਦਾ ਵਿਆਹ ਰੱਖ ਦਿੱਤਾ ਸੀ।
ਵਿਆਹ ਤੋਂ ਪਹਿਲਾਂ ਮੁੰਡੇ ਵਾਲਿਆਂ ਨੇ ਮੈਨੂੰ ਬੜੀ ਸ਼ਾਪਿੰਗ ਕਰਵਾਈ ਸੀ। ਮੁੰਡੇ ਦੇ ਘਰ ਵਧੀਆ ਪੈਸਾ ਸੀ, ਇਸ ਕਰਕੇ ਉਹਨਾਂ ਨੇ ਵਿਆਹ 'ਤੇ ਥੋੜ੍ਹਾ ਬਹੁਤ ਪੈਸਾ ਆਪ ਵੀ ਲਗਾ ਦਿੱਤਾ ਸੀ। ਹੁਣ ਸਾਡਾ ਦੋਵਾਂ ਦਾ ਵਿਆਹ ਹੋ ਗਿਆ ਸੀ। ਮੈਂ ਉਸ ਘਰ ਵਿੱਚ ਬੜੀ ਖੁਸ਼ ਸੀ। ਹੁਣ ਬਸ ਮੈਨੂੰ ਇਸ ਗੱਲ ਦਾ ਇੰਤਜ਼ਾਰ ਸੀ ਕਿ ਕਦੋਂ ਮੇਰੇ ਘਰ ਵਾਲੇ ਦੇ ਨਾਲ ਮੇਰੀ ਫਾਈਲ ਵੀ ਲੱਗ ਜਾਵੇ। ਮੇਰੇ ਘਰ ਵਾਲੇ ਦਾ ਨਾਮ ਹਰਦੀਪ ਸੀ। ਹਰਦੀਪ ਵੀ ਬਾਹਰ ਜਾਣ ਲਈ ਬੜਾ ਕਾਹਲਾ ਸੀ। ਇੱਕ ਦਿਨ ਉਹਨੇ ਆਪਣੀ ਭੈਣ ਨਾਲ ਸਲਾਹ ਕੀਤੀ ਕਿ ਇਸ ਤਰ੍ਹਾਂ ਪਤਾ ਨਹੀਂ ਫਾਈਲ ਲੱਗੂਗੀ ਜਾਂ ਨਹੀਂ, ਕਿਉਂਕਿ ਇਸ ਤਰ੍ਹਾਂ ਵੀਜ਼ਾ ਆਉਣਾ ਪੋਸੀਬਲ ਨਹੀਂ ਸੀ। ਸਾਡਾ ਦੋਵਾਂ ਦਾ ਫੈਸਲਾ ਇਹੀ ਸੀ ਕਿ ਅਸੀਂ ਦੋਵੇਂ ਜਾਣੇ ਅਮਰੀਕਾ ਦੀ ਫਾਈਲ ਇਕੱਠੇ ਲਗਾ ਦਿੰਨੇ ਹਾਂ ਤੇ ਫਿਰ ਅਸੀਂ ਡੋਂਕੀ ਲਾ ਕੇ ਚਲੇ ਜਾਵਾਂਗੇ, ਕਿਉਂਕਿ ਬਥੇਰੇ ਲੋਕ ਡੋਂਕੀ ਲਾ ਕੇ ਚਲੇ ਜਾਂਦੇ ਨੇ। ਮੇਰੇ ਸੱਸ ਤੇ ਸਹੁਰਾ ਤਾਂ ਇਸ ਗੱਲ ਲਈ ਨਹੀਂ ਮੰਨ ਰਹੇ ਸੀ, ਪਰ ਸਾਡੀ ਦੋਵਾਂ ਦੀ ਜਿੱਦ ਅੱਗੇ ਉਹ ਝੁਕ ਗਏ। ਜਦੋਂ ਅਸੀਂ ਏਜੰਟ ਕੋਲ ਇਸ ਬਾਰੇ ਗੱਲ ਕਰਨ ਗਏ ਤਾਂ ਏਜੰਟ ਨੇ ਬੜੇ ਪੈਸੇ ਦੱਸ ਦਿੱਤੇ। ਉਹਨੇ ਕਿਹਾ ਕਿ ਜਾਣਾ ਤਾਂ ਤੁਹਾਨੂੰ ਡੋਂਕੀ ਲਾ ਕੇ ਹੀ ਪਊਗਾ ਤੇ ਤੁਹਾਡਾ ਖਰਚਾ ਦੋਵਾਂ ਦਾ ਘੱਟੋ ਘੱਟ 60 ਲੱਖ ਰੁਪਇਆ ਆ ਜਾਊਗਾ। ਇਹ ਗੱਲ ਸੁਣ ਕੇ ਸਾਡੇ ਦੋਵਾਂ ਦੇ ਹੋਸ਼ ਉੱਡ ਗਏ। ਉਹ ਕਹਿਣ ਲੱਗਿਆ ਕਿ ਇਸ ਤੋਂ ਵੀ ਜ਼ਿਆਦਾ ਪੈਸੇ ਲੱਗ ਜਾਣਗੇ, ਇਹ ਤਾਂ ਮੈਂ ਤੁਹਾਨੂੰ ਥੋੜ੍ਹੇ ਹੀ ਦੱਸੇ ਆ। ਜਦੋਂ ਅਸੀਂ ਘਰ ਆਏ ਤਾਂ ਘਰਦਿਆਂ ਨੂੰ ਇਹ ਗੱਲ ਦੱਸੀ ਤਾਂ ਘਰਦੇ ਕਹਿਣ ਲੱਗੇ ਕਿ ਪੈਸੇ ਹੀ ਬੜੇ ਲੱਗਦੇ ਆ, ਉਹ ਵੀ ਡੋਂਕੀ ਲਗਾ ਕੇ, ਜੇ ਬਾਈ ਫਲਾਈਟ ਜਾਣਾ ਹੋਵੇ ਫਿਰ ਵੀ ਮੰਨੀਏ। ਘਰ ਦੇ ਇਸ ਗੱਲ ਲਈ ਹਾਂ ਹੀ ਨਹੀਂ ਕਰ ਰਹੇ ਸੀ। ਹੁਣ ਹਰਦੀਪ ਦਾ ਵੀ ਥੋੜ੍ਹਾ ਜਿਹਾ ਮਨ ਬਦਲ ਗਿਆ ਸੀ। ਉਹ ਵੀ ਕਹਿਣ ਲੱਗਿਆ ਕਿ ਕਾਹਨੂੰ ਇੰਨੇ ਪੈਸੇ ਖਰਾਬ ਕਰਨੇ, ਆਪਾਂ ਨੂੰ ਘੱਟੋ ਘੱਟ 2 ਕਿੱਲੇ ਵੇਚਣੇ ਪੈਣਗੇ, ਫਿਰ ਕਿਤੇ ਜਾ ਕੇ ਇੰਨੇ ਪੈਸੇ ਇਕੱਠੇ ਹੋਣੇ ਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਜੇ ਹੁਣ ਤੂੰ ਬਾਹਰ ਜਾਣਾ ਹੀ ਆ ਤਾਂ ਇਸ ਤਰ੍ਹਾਂ ਤਾਂ ਨਹੀਂ ਜਾਇਆ ਜਾਣਾ, ਹੁਣ ਇੰਨੇ ਪੈਸੇ ਤਾਂ ਕਿਸੇ ਕੋਲ ਵੀ ਨਹੀਂ ਪਏ ਹੁੰਦੇ, ਆਪਾਂ ਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ। ਲੋਕ ਵੀ ਪੈਸੇ ਲਾ ਕੇ ਚਲੇ ਹੀ ਜਾਂਦੇ ਨੇ, ਬਾਅਦ ਵਿੱਚ ਆਪਾਂ ਸਾਰੇ ਪੂਰੇ ਕਰ ਲਵਾਂਗੇ। ਮੇਰਾ ਘਰ ਵਾਲਾ ਕਹਿਣ ਲੱਗਿਆ ਕਿ ਇੱਕ ਪਾਸੇ ਖਤਰਾ ਵੀ ਆ, ਉੱਥੇ ਡੋਂਕੀ ਲਾ ਕੇ ਕਈ ਲੋਕ ਰਾਹ ਵਿੱਚ ਹੀ ਮਰ ਜਾਂਦੇ ਨੇ। ਇਸ ਤਰ੍ਹਾਂ ਉਹ ਕਈ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਮੈਂ ਕਿਹਾ, ਲੱਗਦਾ ਤੁਹਾਨੂੰ ਕਿਸੇ ਨੇ ਡਰਾ ਦਿੱਤਾ ਆ, ਇਸ ਕਰਕੇ ਤੁਸੀਂ ਇੱਦਾਂ ਦੀਆਂ ਗੱਲਾਂ ਕਰ ਰਹੇ ਹੋ। ਉਹ ਕਹਿਣ ਲੱਗਿਆ, ਡਰਾਉਣਾ ਤਾਂ ਚੱਲ ਕਿਹਨੇ ਆ, ਵੈਸੇ ਹੀ ਮੈਂ ਤੇਰੇ ਨਾਲ ਗੱਲ ਕਰ ਰਿਹਾ ਸੀ। ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਕਿ ਕਿੰਨਾ ਕੁਝ ਹੋ ਰਿਹਾ, ਬਥੇਰੇ ਲੋਕ ਨੇ ਜਿਹੜੇ ਰਾਹ ਵਿੱਚ ਮਰ ਜਾਂਦੇ ਨੇ, ਚੰਗੀ ਕਿਸਮਤ ਵਾਲੇ ਲੋਕ ਪਹੁੰਚ ਵੀ ਜਾਂਦੇ ਨੇ। ਮੈਂ ਕਿਹਾ, ਜੇ ਪਹੁੰਚ ਗਏ ਫੇਰ ਜ਼ਿੰਦਗੀ ਵੀ ਤਾਂ ਆਪਣੀ ਹੀ ਬਣਨੀ ਆ। ਤੁਸੀਂ ਐਵੇਂ ਚਿੰਤਾ ਨਾ ਕਰੋ, ਸਭ ਕੁਝ ਠੀਕ ਹੋ ਜਾਣਾ, ਬਸ ਇੱਕ ਵਾਰ ਪੈਸੇ ਲਾਉਣ ਦੀ ਗੱਲ ਕਰੋ। ਕਿਵੇਂ ਨਾ ਕਿਵੇਂ ਕਰਕੇ ਮੈਂ ਆਪਣੇ ਘਰ ਵਾਲੇ ਨੂੰ ਮਨਾ ਲਿਆ ਸੀ। ਹੁਣ ਸਾਡੀ ਦੋਵਾਂ ਦੀ ਬਾਹਰ ਜਾਣ ਦੀ ਰਾਏ ਬਣ ਗਈ ਸੀ। ਜਦੋਂ ਮੈਂ ਆਪਣੇ ਪੇਕੇ ਘਰ ਗੱਲ ਕੀਤੀ ਤਾਂ ਉਹ ਵੀ ਇਸ ਗੱਲ ਲਈ ਬੜਾ ਡਰ ਰਹੇ ਸੀ ਕਿ ਡੋਂਕੀ ਲਾ ਕੇ ਜਾਓਗੇ, ਕਿਤੇ ਕੋਈ ਗੱਲਬਾਤ ਨਾ ਹੋ ਜਾਵੇ। ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਮੇਰੇ ਨਾਲ ਹਰਦੀਪ ਹੈਗਾ, ਤੁਹਾਨੂੰ ਇੰਨੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ। ਮੇਰੀ ਮੰਮੀ ਕਹਿਣ ਲੱਗੀ, ਤੂੰ ਤਾਂ ਸੋਚ ਹੀ ਲਿਆ ਕਿ ਮੈਂ ਬਾਹਰ ਜਾ ਕੇ ਹੀ ਰਹਿਣਾ ਆ। ਮੈਂ ਕਿਹਾ, ਹਾਂ, ਮੈਂ ਤਾਂ ਸੋਚ ਹੀ ਲਿਆ ਆ। ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਤੁਹਾਨੂੰ ਤਾਂ ਪਤਾ ਹੀ ਆ, ਮੇਰਾ ਸੁਪਨਾ ਆ ਬਾਹਰ ਜਾਣ ਦਾ। ਫਿਰ ਮੇਰੇ ਘਰ ਵਾਲੇ ਨੇ ਜ਼ਮੀਨ ਵੇਚ ਦਿੱਤੀ, ਪੂਰੇ 2 ਕਿੱਲੇ ਸਾਡੇ ਉੱਪਰ ਲੱਗ ਗਏ। ਜਦੋਂ ਅਸੀਂ ਏਜੰਟ ਨੂੰ ਪੈਸੇ ਭਰੇ ਤਾਂ ਏਜੰਟ ਨੇ ਸਾਨੂੰ ਸਾਰੀ ਗੱਲ ਸਮਝਾ ਦਿੱਤੀ ਕਿ ਇਸ ਤਰ੍ਹਾਂ ਜਾਣਾ ਆ। ਮੈਂ ਏਜੰਟ ਨੂੰ ਕਹਿਣ ਲੱਗੀ ਕਿ ਉੱਥੇ ਕੋਈ ਖਤਰਾ ਤਾਂ ਨਹੀਂ ਆ? ਉਹ ਕਹਿਣ ਲੱਗਾ, ਕੋਈ ਖਤਰਾ ਨਹੀਂ, ਸਭ ਲੋਕ ਪਹੁੰਚ ਜਾਂਦੇ ਆ, ਐਵੇਂ ਲੋਕ ਅਫਵਾਹਾਂ ਉਡਾਈ ਜਾਂਦੇ ਆ ਕਿ ਉੱਥੇ ਇੱਦਾਂ ਹੁੰਦਾ ਉੱਦਾਂ ਹੁੰਦਾ ਆ।
ਇੱਦਾਂ ਦਾ ਉੱਥੇ ਕੁਝ ਵੀ ਨਹੀਂ ਹੁੰਦਾ, ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਜਲਦੀ ਹੀ ਉੱਥੇ ਪਹੁੰਚਾ ਦਿੱਤਾ ਜਾਊਗਾ। ਹੁਣ ਸਾਡੀ ਫਾਈਲ ਲੱਗ ਗਈ ਸੀ ਤੇ ਸਾਡੇ ਪਾਸਪੋਰਟ ਵੀ ਜਮ੍ਹਾਂ ਹੋ ਗਏ ਸੀ। ਮੈਨੂੰ ਤਾਂ ਬੜੀ ਜਲਦੀ ਸੀ ਕਿ ਕਦੋਂ ਸਾਡਾ ਵੀਜ਼ਾ ਲੱਗ ਜਾਵੇ। ਇੱਕ ਦਿਨ ਏਜੰਟ ਦਾ ਅਚਾਨਕ ਹੀ ਫੋਨ ਆ ਗਿਆ ਕਿ ਤੁਹਾਡਾ ਵੀਜ਼ਾ ਲੱਗ ਗਿਆ ਆ। ਉਹਨੇ ਦੱਸਿਆ ਕਿ 2 ਜਗ੍ਹਾ 'ਤੇ ਤੁਹਾਡੀ ਸਟੇਅ ਆ। ਫਿਰ ਅਸੀਂ ਦੋਵੇਂ ਜਾਣੇ ਬੜੇ ਖੁਸ਼ ਹੋਏ। ਫਿਰ ਅਸੀਂ ਜਲਦੀ ਜਲਦੀ ਸ਼ਾਪਿੰਗ ਕੀਤੀ ਤੇ ਥੋੜ੍ਹੇ ਦਿਨਾਂ ਵਿੱਚ ਹੀ ਸਾਡੀ ਟਿਕਟ ਕਰਵਾ ਦਿੱਤੀ ਸੀ। ਟਿਕਟ ਹੋਣ ਤੋਂ ਬਾਅਦ ਅਸੀਂ ਦੋਵੇਂ ਜਾਣੇ ਸ਼ਾਪਿੰਗ ਕਰਨ ਲੱਗ ਗਏ ਸੀ। ਘਰ ਦੇ ਵੀ ਬੜੇ ਖੁਸ਼ ਸੀ, ਪਰ ਮੇਰੀ ਸੱਸ ਥੋੜ੍ਹੀ ਚਿੰਤਾ ਵਿੱਚ ਸੀ ਕਿਉਂਕਿ ਉਹਨੇ ਡੋਂਕੀ ਬਾਰੇ ਥੋੜ੍ਹਾ ਸੁਣਿਆ ਹੋਇਆ ਸੀ। ਉਹ ਕਹਿੰਦੀ ਸੀ ਕਿ ਮੈਨੂੰ ਬੜਾ ਡਰ ਲੱਗਦਾ ਆ, ਤੁਸੀਂ ਖਤਰੇ ਰਾਹੀਂ ਜਾ ਰਹੇ ਹੋ। ਮੈਂ ਕਿਹਾ, ਮੰਮੀ ਤੁਸੀਂ ਇੱਦਾਂ ਦਾ ਕੁਝ ਨਾ ਕਹੋ, ਤੁਸੀਂ ਬਸ ਰੱਬ ਅੱਗੇ ਅਰਦਾਸ ਕਰੋ ਕਿ ਅਸੀਂ ਜਲਦੀ ਉੱਥੇ ਪਹੁੰਚ ਜਾਈਏ। ਆਖਿਰ ਉਹ ਦਿਨ ਆ ਗਿਆ ਸੀ ਜਿਸ ਦਿਨ ਅਸੀਂ ਜਾਣਾ ਸੀ। ਅਸੀਂ ਦੋਵੇਂ ਜਾਣੇ ਬੜੇ ਐਕਸਾਈਟਡ ਸੀ। ਹੁਣ ਮੇਰੇ ਪੇਕੇ ਤੇ ਹੋਰ ਰਿਸ਼ਤੇਦਾਰ ਸਾਨੂੰ ਮਿਲਣ ਲਈ ਆਏ ਸੀ। ਸਾਡੀ ਦੋਵਾਂ ਦੀ ਫਲਾਈਟ ਹੋ ਗਈ ਸੀ। ਪਹਿਲਾਂ ਤਾਂ ਸਾਨੂੰ ਉਹਨਾਂ ਨੇ ਕਿਸੇ ਹੋਰ ਦੇਸ਼ ਵਿੱਚ ਉਤਾਰਿਆ, ਫਿਰ ਸਾਨੂੰ ਇੱਕ ਹੋਰ ਕੰਟਰੀ 'ਚ ਲੈ ਕੇ ਗਏ। ਉੱਥੇ ਸਾਡੀ ਸਟੇਅ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਘਬਰਾਓ ਨਾ, ਸਭ ਕੁਝ ਠੀਕ ਹੀ ਹੋਊਗਾ। ਉਹ ਥੋੜ੍ਹਾ ਜਿਹਾ ਦਿਲ ਸੁੱਟ ਰਿਹਾ ਸੀ। ਉਹ ਕਹਿ ਰਿਹਾ ਸੀ, ਹੁਣ ਆਪਾਂ ਉੱਥੇ ਜਾਣਾ ਜਿੱਥੇ ਬੜਾ ਖਤਰਾ ਹੁੰਦਾ ਆ, ਬਸ ਤੂੰ ਥੋੜ੍ਹੀ ਹਿੰਮਤ ਨਾਲ ਪਨਾਮਾ ਦੇ ਜੰਗਲਾਂ ਵਿੱਚ ਤੁਰੀ ਜਾਈਂ। ਉਹਨੂੰ ਪਤਾ ਸੀ ਕਿ ਮੈਂ ਜਲਦੀ ਹੀ ਥੱਕ ਜਾਂਦੀ ਹਾਂ। ਮੈਂ ਉਹਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਤੁਸੀਂ ਬਸ ਆਪ ਹੌਸਲਾ ਰੱਖੋ, ਮੈਂ ਨਹੀਂ ਡੋਲਦੀ। ਮੈਨੂੰ ਤਾਂ ਬਾਹਰ ਜਾਣ ਦਾ ਚਾਅ ਹੀ ਇੰਨਾ ਸੀ ਕਿ ਮੈਂ ਤਾਂ ਖਤਰੇ ਬਾਰੇ ਸੋਚਿਆ ਹੀ ਨਹੀਂ ਸੀ। ਜਦੋਂ ਸਾਨੂੰ ਪਨਾਮਾ ਦੇ ਜੰਗਲਾਂ ਵਿੱਚ ਡੋਂਕੀ ਵਾਲੇ ਲੈ ਗਏ, ਉੱਥੇ ਅਸੀਂ ਇਕੱਲੇ ਨਹੀਂ ਸੀ, ਉੱਥੇ ਘੱਟੋ ਘੱਟ 30-40 ਜਾਣੇ ਸੀ ਤੇ ਜਿਹੜੇ ਸਾਨੂੰ ਨਾਲ ਲੈ ਕੇ ਜਾ ਰਹੇ ਸੀ ਉਹ ਬੜੇ ਲੰਬੇ ਲੰਬੇ ਬੰਦੇ ਸੀ, ਸਾਡੇ ਨਾਲੋਂ ਕਿਤੇ ਜ਼ਿਆਦਾ ਲੰਬੇ ਸੀ, ਜਿਵੇਂ ਉਹ ਕਿਸੇ ਹੋਰ ਕੰਟਰੀ ਦੇ ਹੋਣ। ਮੈਂ ਤਾਂ ਇੰਨੇ ਲੰਬੇ ਬੰਦੇ ਕਦੇ ਵੇਖੇ ਹੀ ਨਹੀਂ ਸੀ। ਉਹਨਾਂ ਦੇ ਹੱਥਾਂ 'ਚ ਹਥਿਆਰ ਵੀ ਸੀ। ਉਹਨਾਂ ਨੂੰ ਵੇਖ ਕੇ ਪਹਿਲਾਂ ਤਾਂ ਮੈਂ ਡਰ ਗਈ ਸੀ ਕਿਉਂਕਿ ਉਹਨਾਂ ਨੇ ਕਾਲੇ ਜਿਹੇ ਕੱਪੜੇ ਪਾਏ ਹੋਏ ਸੀ। ਬਾਅਦ ਵਿੱਚ ਮੈਂ ਆਪਣੇ ਘਰ ਵਾਲੇ ਦਾ ਹੱਥ ਫੜ ਕੇ ਉਹਨਾਂ ਨਾਲ ਤੁਰੀ ਜਾ ਰਹੀ ਸੀ। ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਸੀ ਕਿ ਜਿਹੜਾ ਤਾਂ ਜਲਦੀ ਜਲਦੀ ਤੁਰਿਆ ਜਾਊਗਾ ਉਹ ਤਾਂ ਠੀਕ ਆ, ਜਿਹੜਾ ਹੌਲੀ ਹੋਊਗਾ ਉਹਨੂੰ ਅਸੀਂ ਇੱਥੇ ਹੀ ਛੱਡ ਜਾਣਾ, ਇਸ ਕਰਕੇ ਥੋੜ੍ਹੀ ਹਿੰਮਤ ਨਾਲ ਸਾਡੇ ਪਿੱਛੇ ਪਿੱਛੇ ਤੁਰੇ ਆਓ। ਮੇਰਾ ਘਰ ਵਾਲਾ ਕਹਿਣ ਲੱਗਿਆ, ਹੁਣ ਆਪਣੀ ਆਖਰੀ ਮੰਜ਼ਿਲ ਆ, ਹੁਣ ਨਾ ਤੂੰ ਕਿਤੇ ਡੋਲ ਜਾਈਂ, ਬਸ ਜਲਦੀ ਜਲਦੀ ਇਹਨਾਂ ਦੇ ਪਿੱਛੇ ਪਿੱਛੇ ਤੁਰੀ ਆ। ਮੈਂ ਕਿਹਾ ਠੀਕ ਆ। ਫਿਰ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਜਾ ਰਹੇ ਸੀ। ਜਿਹੜੇ ਸਾਡੇ ਨਾਲ ਹੋਰ ਲੋਕ ਵੀ ਸੀ ਉਹ ਵੀ ਪਿੱਛੇ ਪਿੱਛੇ ਜਾ ਰਹੇ ਸੀ। ਇੱਕ ਉਸ ਗਰੁੱਪ ਵਿੱਚ ਬਜ਼ੁਰਗ ਸੀ, ਮੈਂ ਤਾਂ ਉਹਨੂੰ ਵੇਖ ਕੇ ਹੈਰਾਨ ਸੀ। ਮੈਂ ਤਾਂ ਉਹਦੇ ਵੱਲ ਇਸ ਤਰ੍ਹਾਂ ਵੇਖ ਰਹੀ ਸੀ ਕਿ ਇਹ ਕਿਵੇਂ ਪਹੁੰਚ ਜਾਊਗਾ, ਕਿਉਂਕਿ ਮੈਂ ਥੱਕਣ ਲੱਗ ਗਈ ਸੀ, ਪਰ ਉਹ ਨਹੀਂ ਥੱਕ ਰਿਹਾ ਸੀ। ਉਹ ਬੜੀ ਜਲਦੀ ਜਲਦੀ ਤੁਰਿਆ ਜਾ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਇਹ ਤਾਂ ਜਲਦੀ ਹੀ ਥੱਕ ਜੂਗਾ, ਪਰ ਮੇਰੇ ਨਾਲੋਂ ਹਿੰਮਤ ਨਾਲ ਤਾਂ ਉਹ ਤੁਰ ਰਿਹਾ ਸੀ। ਹੁਣ ਜਲਦੀ ਜਲਦੀ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਜਾ ਰਹੇ ਸੀ। ਉਹਨਾਂ ਨੇ ਦੱਸਿਆ ਕਿ ਇੱਕ ਰਾਤ ਆਪਾਂ ਇੱਥੇ ਰੁਕਾਂਗੇ, ਪਰ ਜਿੱਥੇ ਤੱਕ ਅਸੀਂ ਤੁਰੇ ਜਾਂਦੇ ਹਾਂ ਸਾਡੇ ਪਿੱਛੇ ਪਿੱਛੇ ਤੁਰੇ ਆਓ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਤਾਂ ਬੜੀ ਭੁੱਖ ਲੱਗੀ ਆ। ਉਹ ਕਹਿਣ ਲੱਗਿਆ, ਚੁੱਪ ਕਰਕੇ ਚੱਲੀ ਜਾ, ਹੁਣ ਇੱਥੇ ਬੈਠ ਗਏ ਤਾਂ ਇਹਨਾਂ ਨੇ ਆਪਾਂ ਨੂੰ ਇੱਥੇ ਹੀ ਛੱਡ ਜਾਣਾ।
ਕਿਉਂਕਿ ਉਹ ਵਾਰ-ਵਾਰ ਇਹ ਗੱਲ ਕਹਿ ਰਹੇ ਸੀ। ਸਾਡੇ ਨਾਲ ਇੱਕ ਕੁੜੀ ਸੀ ਜੋ ਕਿ ਪਿੱਛੇ ਹੀ ਰਹਿ ਗਈ ਸੀ ਤੇ ਉਹਨੂੰ ਡੌਂਕਰਾਂ ਨੇ ਉੱਥੇ ਹੀ ਛੱਡ ਦਿੱਤਾ। ਉਹ ਬੜੇ ਤਰਲੇ ਮਾਰ ਰਹੀ ਸੀ ਕਿ ਮੈਨੂੰ ਨਾਲ ਲੈ ਕੇ ਜਾਓ, ਥੋੜ੍ਹਾ ਟਾਈਮ ਰੁਕ ਜਾਓ, ਮੈਨੂੰ ਰੈਸਟ ਕਰ ਲੈਣ ਦਿਓ, ਪਰ ਉਹ ਕਿਸੇ ਦੀ ਨਹੀਂ ਸੁਣਦੇ ਸੀ। ਉਹ ਤਾਂ ਬੜਾ ਗੁੱਸੇ ਨਾਲ ਬੜੀ ਅਲੱਗ ਜਿਹੀ ਭਾਸ਼ਾ ਵਿੱਚ ਬੰਦੇ ਨੂੰ ਡਾਂਟਦੇ ਸੀ, ਜਿਸ ਕਰਕੇ ਸਾਰੇ ਉਹਨਾਂ ਦੀ ਇਸ ਡਾਂਟ ਤੋਂ ਸਹਿਮ ਜਾਂਦੇ ਸੀ। ਮੈਂ ਤਾਂ ਬੜਾ ਥੱਕ ਗਈ ਸੀ, ਪਰ ਫਿਰ ਵੀ ਮੈਂ ਉਹਨਾਂ ਦੇ ਪਿੱਛੇ ਪਿੱਛੇ ਆਪਣੇ ਘਰ ਵਾਲੇ ਦੇ ਨਾਲ ਜਾ ਰਹੀ ਸੀ। ਅਸੀਂ ਦੋਵੇਂ ਇੱਕ ਦੂਜੇ ਦਾ ਹੱਥ ਫੜ ਕੇ ਤੁਰੇ ਜਾ ਰਹੇ ਸੀ। ਇੱਕ ਆਦਮੀ ਸਾਡੇ ਵੱਲ ਵਾਰ-ਵਾਰ ਵੇਖ ਰਿਹਾ ਸੀ। ਉਹ ਡੌਂਕਰਾਂ ਦੇ ਨਾਲ ਦਾ ਹੀ ਸੀ। ਮੈਨੂੰ ਥੋੜ੍ਹੀ ਘਬਰਾਹਟ ਹੋ ਰਹੀ ਸੀ। ਜਦੋਂ ਮੇਰੇ ਵੱਲ ਵੇਖਦਾ ਸੀ ਤਾਂ ਮੈਨੂੰ ਥੋੜ੍ਹਾ ਅਜੀਬ ਜਿਹਾ ਫੀਲ ਹੁੰਦਾ ਸੀ, ਜਿਸ ਕਰਕੇ ਮੈਨੂੰ ਘਬਰਾਹਟ ਹੋਣ ਲੱਗੀ। ਹੌਲੀ-ਹੌਲੀ ਇਹ ਗੱਲ ਮੈਂ ਆਪਣੇ ਘਰ ਵਾਲੇ ਦੇ ਕੰਨ ਵਿੱਚ ਕੀਤੀ ਕਿ ਉਹ ਆਪਣੇ ਵੱਲ ਵਾਰ-ਵਾਰ ਕਿਉਂ ਵੇਖ ਰਿਹਾ। ਉਹ ਮੈਨੂੰ ਕਹਿਣ ਲੱਗਾ, ਇਹ ਗੱਲ ਤਾਂ ਮੈਂ ਵੀ ਨੋਟ ਕੀਤੀ ਕਿ ਵਾਰ-ਵਾਰ ਤੇਰੇ ਵੱਲ ਵੇਖ ਰਿਹਾ, ਪਰ ਮੈਨੂੰ ਸਮਝ ਨਹੀਂ ਲੱਗ ਰਿਹਾ ਕਿ ਇਸ ਤਰ੍ਹਾਂ ਕਿਉਂ ਵੇਖ ਰਿਹਾ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਹੁਣ ਕੀ ਕੀਤਾ ਜਾਵੇ। ਉਹ ਕਹਿਣ ਲੱਗਿਆ, ਚੁੱਪ ਕਰਕੇ ਤੁਰੀ ਜਾ। ਉਹਨਾਂ ਨੇ ਸਾਨੂੰ ਇੱਕ ਰਾਤ ਵਿੱਚ ਇੱਕ ਝੁੰਡ ਵਿੱਚ ਠਹਿਰਾ ਦਿੱਤਾ, ਜਿੱਥੇ ਕਾਲੇ-ਕਾਲੇ ਹੋਰ ਵੀ ਲੋਕ ਰਹਿੰਦੇ ਸੀ। ਉੱਥੇ ਸਾਨੂੰ ਰਾਤ ਉਹਨਾਂ ਨੇ ਕਟਵਾਈ। ਉਹਨਾਂ ਨੇ ਰਾਤ ਨੂੰ ਸਾਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਸਵੇਰ ਨੂੰ ਜਲਦੀ ਨਿਕਲਣਾ ਹੈ। ਜਦੋਂ ਅਸੀਂ ਇੱਕ ਆਵਾਜ਼ ਮਾਰੀ ਤਾਂ ਜਿਹੜਾ ਆ ਗਿਆ ਉਹ ਸਾਡੇ ਨਾਲ ਚੱਲਿਆ ਜਾਊਗਾ ਤੇ ਜਿਹੜਾ ਰਹਿ ਗਿਆ ਉਹ ਰਹਿ ਜਾਊਗਾ। ਇਸ ਕਰਕੇ ਆਪਣਾ ਸਵੇਰ ਨੂੰ ਤੁਸੀਂ ਆਪ ਵੇਖਣਾ ਆ। ਮੇਰਾ ਘਰ ਵਾਲਾ ਕਹਿਣ ਲੱਗਿਆ, ਦੇਖ ਲੈ ਕਿੰਨਾ ਔਖਾ ਕੰਮ, ਆਪਾਂ ਘਰ ਬੈਠ ਕੇ ਕਹਿ ਦਿੰਨੇ ਆ ਕਿ ਡੌਂਕੀ ਲਾ ਕੇ ਜਾਣਾ ਕੋਈ ਔਖਾ ਕੰਮ ਨਹੀਂ ਆ, ਵੇਖ ਲੈ ਕਿੰਨਾ ਜ਼ਿਆਦਾ ਔਖਾ, ਹੁਣ ਆਪਾਂ ਸੌਣ ਜੋਗੇ ਵੀ ਨਹੀਂ ਆ। ਸਾਨੂੰ ਲੱਗ ਰਿਹਾ ਸੀ ਕਿ ਅਸੀਂ ਰਾਤ ਨੂੰ ਰੈਸਟ ਕਰ ਲਵਾਂਗੇ ਤਾਂ ਸਾਨੂੰ ਆਰਾਮ ਮਿਲ ਜੂਗਾ, ਪਰ ਉਹਨਾਂ ਦੀ ਚੇਤਾਵਨੀ ਤੋਂ ਡਰ ਲੱਗਦਾ ਸੀ ਕਿ ਹੁਣ ਅਸੀਂ ਸੌਂ ਨਹੀਂ ਪਾਵਾਂਗੇ, ਕਿਉਂਕਿ ਜੇ ਅਸੀਂ ਸੌਂ ਗਏ ਤਾਂ ਉਹਨਾਂ ਨੇ ਸਾਨੂੰ ਇੱਥੇ ਹੀ ਛੱਡ ਜਾਣਾ ਆ। ਉੱਥੇ ਥੋੜ੍ਹੇ ਤੰਬੂ ਜਿਹੇ ਲਾਏ ਹੋਏ ਸੀ, ਜਿਸ ਵਿੱਚ ਬੈਠ ਕੇ ਸਾਰੇ ਆਪੋ ਆਪਣਾ ਖਾਣਾ ਖਾਣ ਲੱਗੇ। ਜਿਨ੍ਹਾਂ ਕੋਲ ਤਾਂ ਆਪਣਾ ਖਾਣ ਪੀਣ ਹੈਗਾ ਸੀ ਉਹਨਾਂ ਨੇ ਤਾਂ ਖਾ ਲਿਆ, ਜਿਨ੍ਹਾਂ ਕੋਲ ਨਹੀਂ ਸੀ ਉਹਨਾਂ ਨੇ ਇੱਕ ਦੂਜੇ ਨਾਲ ਸ਼ੇਅਰ ਕਰਕੇ ਖਾ ਲਿਆ। ਸਾਰੇ ਇੱਕ ਦੂਜੇ ਨਾਲ ਇਹ ਗੱਲਾਂ ਕਰ ਰਹੇ ਸੀ ਕਿ ਤੁਰਨਾ ਬੜਾ ਹੀ ਔਖਾ, ਲੱਤਾਂ ਬੜੀਆਂ ਦੁਖ ਰਹੀਆਂ ਨੇ, ਪਰ ਹੁਣ ਕੀ ਕੀਤਾ ਜਾ ਸਕਦਾ ਸੀ, ਜਾਣਾ ਤਾਂ ਪੈਣਾ ਹੀ ਸੀ। ਸਾਰੇ ਗੱਲਾਂ ਕਰ ਰਹੇ ਸੀ ਕਿ ਇੰਨੇ ਪੈਸੇ ਲਗਾ ਕੇ ਵੀ ਇੰਨੇ ਖਤਰੇ ਰਾਹੀਂ ਜਾਣਾ ਬੜਾ ਔਖਾ ਆ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਆਪਣੇ ਕੱਪੜੇ ਬਦਲਣੇ ਤਾਂ ਬਦਲ ਲਾ, ਚੱਲ ਆਪਾਂ ਥੋੜ੍ਹੀ ਅਲੱਗ ਜਗ੍ਹਾ ਵਿੱਚ ਚੱਲਦੇ ਹਾਂ, ਉੱਥੇ ਜਾ ਕੇ ਤੂੰ ਕੱਪੜੇ ਬਦਲ ਲਵੀਂ, ਕਿਉਂਕਿ ਮੇਰੇ ਕੱਪੜੇ ਬੜੇ ਗੰਦੇ ਹੋ ਗਏ ਸੀ। ਉੱਥੇ ਬੜਾ ਹਨੇਰਾ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਬੜਾ ਡਰ ਲੱਗ ਰਿਹਾ, ਮੈਂ ਨਹੀਂ ਜਾਣਾ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ, ਜਦੋਂ ਮੈਂ ਤੇਰੇ ਨਾਲ ਆ। ਅਸੀਂ ਦੋਵੇਂ ਜਾਣੇ ਮੋਬਾਈਲ ਦੀ ਲਾਈਟ ਜਗਾ ਕੇ ਇੱਕ ਸਾਈਡ 'ਤੇ ਜਾ ਕੇ ਕੱਪੜੇ ਬਦਲ ਕੇ ਆਏ। ਦਿਲ ਤਾਂ ਕਰ ਰਿਹਾ ਸੀ ਬਸ ਹੁਣ ਸੌਂ ਜਾਈਏ, ਅੱਖਾਂ ਵੀ ਬੜੀਆਂ ਬੰਦ ਹੋ ਰਹੀਆਂ ਸੀ, ਪਰ ਹੁਣ ਕੀ ਕਰ ਸਕਦੇ ਸੀ, ਅਸੀਂ ਸੌਂ ਵੀ ਨਹੀਂ ਸਕਦੇ ਸੀ ਕਿਉਂਕਿ ਉਹਨਾਂ ਨੇ ਸਾਨੂੰ ਖਾਸ ਹਦਾਇਤ ਦਿੱਤੀ ਸੀ। ਮੇਰਾ ਘਰ ਵਾਲਾ ਕਹਿਣ ਲੱਗਿਆ ਕਿ ਕੀ ਪਤਾ ਉਹ ਕਦੋਂ ਆਵਾਜ਼ ਮਾਰ ਦੇਣ, ਹੋਰ ਨਾ ਕਿਤੇ ਆਪਾਂ ਇੱਥੇ ਹੀ ਰਹਿ ਜਾਈਏ। ਸਾਨੂੰ ਇਸ ਗੱਲ ਦਾ ਹੀ ਡਰ ਸੀ। ਹੁਣ ਅਸੀਂ ਦੋਵੇਂ ਜਾਣੇ ਜਾਗਦੇ ਬੈਠੇ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਆਪਾਂ ਇੱਦਾਂ ਕਰਦੇ ਹਾਂ, ਪਹਿਲਾਂ ਤੁਸੀਂ ਥੋੜ੍ਹਾ ਟਾਈਮ ਸੌਂ ਜਾਓ, ਫਿਰ ਮੈਂ ਸੌਂ ਜਾਊਂਗੀ। ਉਹ ਕਹਿਣ ਲੱਗਿਆ, ਨਹੀਂ, ਮੈਂ ਕੋਈ ਰਿਸਕ ਨਹੀਂ ਲੈਣਾ, ਜੇ ਸੌਣਾ ਤਾਂ ਸੌਂ ਜਾ।
ਮੈਂ ਨਹੀਂ ਸੌਂ ਸਕਦਾ। ਪਰ ਮੇਰੇ ਦਿਲ ਵਿੱਚ ਇਹ ਗੱਲ ਆ ਰਹੀ ਸੀ, ਜੇ ਮੈਂ ਸੌਂ ਗਈ ਤਾਂ ਇਹਨਾਂ ਦੀ ਕਿਤੇ ਅੱਖ ਨਾ ਲੱਗ ਜਾਵੇ, ਇਸ ਕਰਕੇ ਮੈਂ ਵੀ ਨਾ ਸੁੱਤੀ। ਸਵੇਰ ਦੇ 4 ਹੀ ਵਜੇ ਸੀ ਕਿ ਉਹਨਾਂ ਨੇ ਸਾਨੂੰ ਆਵਾਜ਼ ਲਗਾ ਦਿੱਤੀ ਕਿ ਜਲਦੀ ਜਲਦੀ ਚੱਲੋ। ਇੰਨੀ ਗੱਲ ਕਹਿ ਕੇ ਉਹ ਅੱਗੇ ਲੱਗ ਗਏ ਤੇ ਸਾਰੇ ਜਲਦੀ ਜਲਦੀ ਉਹਨਾਂ ਦੇ ਪਿੱਛੇ ਤੁਰ ਪਏ। ਕੋਈ ਵੀ ਸੁੱਤਾ ਨਹੀਂ ਸੀ। ਰਾਹ ਵਿੱਚ ਜਾਂਦਿਆਂ ਹੋਇਆਂ ਉਹਨਾਂ ਨੇ ਅਜਿਹੀ ਹਰਕਤ ਕੀਤੀ ਜਿਸ ਬਾਰੇ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਉਹਨਾਂ ਨੇ ਸਾਰਿਆਂ ਤੋਂ ਡਾਲਰ ਖੋਹ ਲਏ। ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪੈਸੇ ਤੁਹਾਡੇ ਕੋਲ ਹੈਗੇ ਨੇ ਜਲਦੀ ਜਲਦੀ ਦੇ ਦਿਓ। ਉਹਨਾਂ ਕੋਲ ਹਥਿਆਰ ਸੀ, ਇਸ ਕਰਕੇ ਸਾਰਿਆਂ ਨੇ ਡਰਦੇ ਡਰਦੇ ਉਹਨਾਂ ਨੂੰ ਸਾਰੇ ਪੈਸੇ ਦੇ ਦਿੱਤੇ। ਉਹ ਮੈਨੂੰ ਕਹਿਣ ਲੱਗੇ ਕਿ ਤੂੰ ਸਾਰੇ ਪੈਸੇ ਨਹੀਂ ਫੜਾਏ। ਮੈਂ ਕਿਹਾ ਮੈਂ ਸੱਚ ਕਹਿ ਰਹੀ, ਮੈਂ ਜਿੰਨੇ ਪੈਸੇ ਹੈਗੇ ਸੀ ਤੁਹਾਨੂੰ ਦੇ ਦਿੱਤੇ ਆ। ਉਹ ਕਹਿਣ ਲੱਗੇ $10 ਕਿੱਥੇ ਲੁਕੋਏ ਆ? ਉਹਨਾਂ ਨੇ ਮੇਰੇ ਇੱਕ ਥੱਪੜ ਵੀ ਮਾਰਿਆ। ਮੇਰੀਆਂ ਅੱਖਾਂ 'ਚ ਬੜਾ ਗੁੱਸਾ ਸੀ, ਪਰ ਮੇਰਾ ਘਰ ਵਾਲਾ ਕਹਿ ਰਿਹਾ ਸੀ ਕਿ ਨਹੀਂ, ਉਹ ਸੱਚ ਕਹਿ ਰਹੀ ਆ, ਸਾਡੇ ਕੋਲ ਜਿੰਨੇ ਡਾਲਰ ਹੈਗੇ ਸੀ ਅਸੀਂ ਤੁਹਾਨੂੰ ਦੇ ਦਿੱਤੇ ਨੇ। ਉਹਨਾਂ ਦੀਆਂ ਵੱਡੀਆਂ ਵੱਡੀਆਂ ਅੱਖਾਂ ਸੀ ਜਿਨ੍ਹਾਂ ਨੂੰ ਵੇਖ ਕੇ ਬੜਾ ਡਰ ਲੱਗ ਰਿਹਾ ਸੀ। ਅਸੀਂ ਤਾਂ ਆਪਣੇ ਸਾਰੇ ਡਾਲਰ ਉਹਨਾਂ ਨੂੰ ਫੜਾ ਦਿੱਤੇ ਸੀ। ਮਨ 'ਚ ਬੜਾ ਗੁੱਸਾ ਆ ਰਿਹਾ ਸੀ, ਪਰ ਹੁਣ ਕੀ ਕਰ ਸਕਦੇ ਸੀ ਜਦੋਂ ਅਸੀਂ ਉਹਨਾਂ ਦੇ ਵੱਸ ਪਏ ਹੋਏ ਸੀ। ਉਹਨਾਂ ਤੋਂ ਬਿਨਾਂ ਸਾਨੂੰ ਕਿਸੇ ਨੇ ਅੱਗੇ ਵੀ ਨਹੀਂ ਲੈ ਕੇ ਜਾਣਾ ਸੀ, ਕਿਉਂਕਿ ਸਾਨੂੰ ਤਾਂ ਰਸਤਾ ਵੀ ਨਹੀਂ ਪਤਾ ਸੀ। ਹੁਣ ਸਾਡੇ ਨਾਲ ਬੜੇ ਘੱਟ ਲੋਕ ਰਹਿ ਗਏ ਸੀ ਜੋ ਸਾਡੇ ਨਾਲ ਅੱਗੇ ਤੱਕ ਜਾ ਰਹੇ ਸੀ। ਬੜੇ ਲੋਕ ਪਿੱਛੇ ਹੀ ਡਿੱਗ ਗਏ ਸੀ ਜਿਨ੍ਹਾਂ ਨੂੰ ਉਹਨਾਂ ਨੇ ਗੋਲੀਆਂ ਵੀ ਮਾਰ ਦਿੱਤੀਆਂ ਸੀ, ਕਿਉਂਕਿ ਜਿਹੜਾ ਡਿੱਗ ਜਾਂਦਾ ਸੀ ਉਹਨੂੰ ਉਹ ਨਾਲ ਨਹੀਂ ਰਲਾਉਂਦੇ ਸੀ, ਬਲਕਿ ਉਹਨਾਂ ਦੇ ਗੋਲੀ ਮਾਰ ਜਾਂਦੇ ਸੀ। ਇਸ ਗੱਲ ਦਾ ਖੌਫ ਸਾਰਿਆਂ ਦੇ ਮਨ ਵਿੱਚ ਬੜਾ ਭਰ ਗਿਆ ਸੀ। ਕੋਈ ਕਿਸੇ ਨਾਲ ਬੋਲ ਵੀ ਨਹੀਂ ਰਿਹਾ ਸੀ, ਕਿਉਂਕਿ ਉਹਨਾਂ ਨੇ ਅੱਜ ਸਾਡੇ ਨਾਲ ਇਹੋ ਜਿਹਾ ਵਿਵਹਾਰ ਕੀਤਾ ਸੀ। ਜਿਹੜਾ ਕੱਲ੍ਹ ਆਦਮੀ ਮੇਰੇ ਵੱਲ ਵੇਖ ਰਿਹਾ ਸੀ, ਅੱਜ ਫੇਰ ਉਹ ਮੇਰੇ ਵੱਲ ਵਾਪਸ ਮੁੜ-ਮੁੜ ਕੇ ਵੇਖ ਰਿਹਾ ਸੀ। ਮੈਨੂੰ ਬੜਾ ਡਰ ਲੱਗ ਰਿਹਾ ਸੀ। ਉਸ ਟਾਈਮ ਬੜਾ ਗੁੱਸਾ ਜਿਹਾ ਆ ਰਿਹਾ ਸੀ, ਪਰ ਅਸੀਂ ਕੁਝ ਵੀ ਨਹੀਂ ਕਰ ਸਕਦੇ ਸੀ। ਮੈਂ ਤੇ ਮੇਰਾ ਘਰ ਵਾਲਾ ਇੱਕ ਦੂਜੇ ਨਾਲ ਜਲਦੀ-ਜਲਦੀ ਤੁਰ ਰਹੇ ਸੀ। ਜਦੋਂ ਅਸੀਂ ਦੋਵੇਂ ਇੱਕ ਦੂਜੇ ਨਾਲ ਥੋੜ੍ਹੀ ਜਿਹੀ ਗੱਲ ਵੀ ਕਰਦੇ ਸੀ ਤਾਂ ਉਹ ਸਾਨੂੰ ਝਿੜਕ ਦਿੰਦੇ ਸੀ। ਇਸ ਤਰ੍ਹਾਂ ਕਰਦੇ ਕਰਦੇ ਅਸੀਂ ਅੱਗੇ ਤੱਕ ਚਲੇ ਗਏ। ਅੱਗੇ ਜਾ ਕੇ ਇੱਕ ਔਰਤ ਕਹਿਣ ਲੱਗੀ ਕਿ ਮੈਂ ਬੜਾ ਥੱਕ ਗਈ ਹਾਂ, ਮੈਨੂੰ ਥੋੜ੍ਹਾ ਬੈਠ ਜਾਣ ਦਿਓ। ਉਹਨੇ ਇੰਨਾ ਕੁਝ ਵੇਖਿਆ ਸੀ, ਪਰ ਫਿਰ ਵੀ ਉਹਨੇ ਆਰਾਮ ਕਰਨ ਲਈ ਕਹਿ ਦਿੱਤਾ। ਉਹਨੇ ਇੰਨੀ ਹਿੰਮਤ ਜਟਾਈ। ਉਹਦੇ ਇਸ ਤਰ੍ਹਾਂ ਕਹਿਣ 'ਤੇ ਇੱਕ ਡੌਂਕਰ ਬੋਲਿਆ ਕਿ ਇਹਨੂੰ ਛੇਤੀ ਆਰਾਮ ਕਰਵਾ, ਇਹਨੂੰ ਜ਼ਿਆਦਾ ਲੋੜ ਆਰਾਮ ਦੀ। ਉਹਨਾਂ ਨੇ ਉਹਦੇ ਡੰਡਾ ਮਾਰਿਆ ਤੇ ਉਹ ਉੱਥੇ ਹੀ ਡਿੱਗ ਗਈ। ਉਹ ਤੜਫਦੀ ਉੱਥੇ ਹੀ ਪਈ ਸੀ। ਉਹਦੀ ਕਿਸੇ ਨੇ ਸਾਰ ਨਾ ਲਈ। ਸਾਰੇ ਉਹਨੂੰ ਵੇਖ ਕੇ ਬੜਾ ਡਰ ਰਹੇ ਸੀ। ਉਹਦਾ ਘਰ ਵਾਲਾ ਉਹਨੂੰ ਚੁੱਕਣ ਲੱਗ ਗਿਆ ਤੇ ਡੌਂਕਰ ਉਹਨੂੰ ਕਹਿਣ ਲੱਗੇ, ਜੇ ਤੂੰ ਇੱਥੇ ਰਹਿਣਾ ਤਾਂ ਇੱਥੇ ਹੀ ਰਹਿ ਲਾ, ਜੇ ਤੂੰ ਇਹਨੂੰ ਚੁੱਕ ਕੇ ਨਾਲ ਲੈ ਕੇ ਆਇਆ ਤਾਂ ਅਸੀਂ ਤੈਨੂੰ ਵੀ ਨਾਲ ਨਹੀਂ ਲੈ ਕੇ ਜਾਣਾ। ਉਹਦਾ ਘਰ ਵਾਲਾ ਮਜਬੂਰ ਸੀ, ਨਾ ਤਾਂ ਉਹ ਅੱਗੇ ਜਾ ਰਿਹਾ ਸੀ ਤੇ ਨਾ ਹੀ ਪਿੱਛੇ, ਪਰ ਫਿਰ ਔਰਤ ਨੂੰ ਤੜਫਦਾ ਵੇਖ ਕੇ ਉਹ ਪਿੱਛੇ ਹੀ ਮੁੜ ਗਿਆ। ਇਸ ਤਰ੍ਹਾਂ ਦੇ ਹਾਲਾਤ ਵੇਖਦੇ ਵੇਖਦੇ ਮੇਰਾ ਤਾਂ ਮਨ ਡੋਲ ਰਿਹਾ ਸੀ। ਮੈਨੂੰ ਬੜਾ ਡਰ ਲੱਗ ਰਿਹਾ ਸੀ। ਇੱਕ ਉਹ ਡੌਂਕਰ ਮੇਰੇ ਵੱਲ ਵੇਖ ਰਿਹਾ ਸੀ। ਹੁਣ ਅਸੀਂ ਅੱਗੇ ਅੱਗੇ ਉਹਨਾਂ ਨਾਲ ਤੁਰੇ ਜਾ ਰਹੇ ਸੀ। ਹੁਣ ਤਾਂ ਮੈਂ ਵੀ ਬੜਾ ਥੱਕ ਗਈ ਸੀ, ਮੇਰੇ ਵਿੱਚ ਤੁਰਨ ਦੀ ਹਿੰਮਤ ਨਹੀਂ ਸੀ।
ਇੱਕ ਡੌਂਕਰ ਮੈਨੂੰ ਕਹਿਣ ਲੱਗਿਆ ਕਿ ਚੱਲ ਤੁਹਾਨੂੰ ਪਹਿਲਾਂ ਨੇੜੇ ਵਾਲੇ ਰਸਤੇ ਲੈ ਜਾਂਦੇ ਹਾਂ, ਕਿਉਂਕਿ ਤੂੰ ਬੜਾ ਥੱਕੀ ਵੀ ਲੱਗ ਰਹੀ ਆ। ਮੈਨੂੰ ਇਹ ਗੱਲ ਸੁਣ ਕੇ ਬੜਾ ਅਜੀਬ ਜਿਹਾ ਲੱਗਿਆ, ਕਿਉਂਕਿ ਇਹ ਗੱਲ ਕਹਿਣ ਤੋਂ ਪਹਿਲਾਂ ਉਹਨੇ ਦੂਜੇ ਡੌਂਕਰ ਦੇ ਕੰਨ ਵਿੱਚ ਕੋਈ ਗੱਲ ਕਰੀ ਸੀ। ਉਹ ਸਾਰੇ ਹੀ ਮੈਨੂੰ ਕਹਿਣ ਲੱਗੇ, ਚੱਲ ਤੁਹਾਨੂੰ ਦੋਵਾਂ ਨੂੰ ਅਲੱਗ ਲੈ ਜਾਂਦੇ ਹਾਂ। ਮੇਰਾ ਘਰ ਵਾਲਾ ਕਹਿਣ ਲੱਗਿਆ, ਨਹੀਂ ਕੋਈ ਗੱਲ ਨਹੀਂ, ਪਰ ਉਹ ਨਾ ਮੰਨੇ। ਉਹ ਦੂਜੇ ਗਰੁੱਪ ਨਾਲੋਂ ਸਾਨੂੰ ਦੋਵਾਂ ਨੂੰ ਅਲੱਗ ਹੋਰ ਰਸਤੇ ਰਾਹੀਂ ਲਿਜਾਣ ਲੱਗੇ। ਸਾਨੂੰ ਥੋੜ੍ਹਾ ਡਰ ਲੱਗ ਰਿਹਾ ਸੀ ਤੇ ਅਜੀਬ ਵੀ ਲੱਗ ਰਿਹਾ ਸੀ, ਕਿਉਂਕਿ ਉਹ ਹਰ ਇੱਕ ਨਾਲ ਬੜਾ ਗੰਦਾ ਵਿਵਹਾਰ ਕਰਦੇ ਸੀ ਤੇ ਸਾਡੇ ਲਈ ਇੰਨੀ ਨਰਮੀ ਨਾਲ ਕਿਵੇਂ ਪੇਸ਼ ਆ ਰਹੇ ਸੀ। ਮੈਨੂੰ ਤਾਂ ਬੜਾ ਡਰ ਲੱਗ ਰਿਹਾ ਸੀ। ਮੈਂ ਤੇ ਮੇਰਾ ਘਰ ਵਾਲਾ ਚੁੱਪ ਕਰਕੇ ਉਹਨਾਂ ਦੇ ਪਿੱਛੇ ਪਿੱਛੇ ਜਾ ਰਹੇ ਸੀ। ਉੱਧਰ ਸਿਰਫ ਦੋ ਡੌਂਕਰ ਸੀ ਤੇ ਸਾਡੇ ਨਾਲ ਚਾਰ ਡੌਂਕਰ ਆ ਗਏ। ਅੱਗੇ ਜਾ ਕੇ ਜੋ ਉਹਨਾਂ ਨੇ ਕੀਤਾ ਉਹ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਅੱਗੇ ਜਾ ਕੇ ਉਹ ਇੱਕ ਛੋਟੇ ਜਿਹੇ ਕੋਠੇ ਵਿੱਚ ਸਾਨੂੰ ਲੈ ਗਏ। ਬਾਹਰੋਂ ਉਹ ਕੋਠਾ ਲੱਗਦਾ ਸੀ, ਪਰ ਉਹ ਤਰਪਾਲਾਂ ਦਾ ਹੀ ਇੱਕ ਛੋਟਾ ਜਿਹਾ ਤੰਬੂ ਬਣਾਇਆ ਹੋਇਆ ਸੀ। ਉਹ ਸਾਨੂੰ ਕਹਿਣ ਲੱਗੇ, ਤੁਸੀਂ ਇੱਥੇ ਬੈਠ ਕੇ ਆਰਾਮ ਕਰੋ। ਸਾਡੇ ਮਨ 'ਚ ਇਹ ਗੱਲ ਆ ਰਹੀ ਸੀ ਕਿ ਉਹ ਇਸ ਤਰ੍ਹਾਂ ਸਾਨੂੰ ਅਲੱਗ ਕਿਉਂ ਲੈ ਕੇ ਜਾ ਰਹੇ ਆ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕੋਲ ਡਾਲਰ ਹੈਗੇ ਆ। ਮੈਂ ਕਿਹਾ ਨਹੀਂ, ਅਸੀਂ ਤਾਂ ਸਾਰੇ ਡਾਲਰ ਉੱਥੇ ਹੀ ਫੜਾ ਦਿੱਤੇ ਸੀ। ਇੱਕ ਡੌਂਕਰ ਦੂਜੇ ਡੌਂਕਰ ਨੂੰ ਕਹਿਣ ਲੱਗਿਆ ਕਿ ਤੂੰ ਇਹਨਾਂ ਦੀ ਤਲਾਸ਼ੀ ਲੈ ਲਾ। ਮੇਰਾ ਘਰ ਵਾਲਾ ਕਹਿਣ ਲੱਗਿਆ, ਇਹ ਕੀ ਤਰੀਕਾ ਆ? ਦੋ ਡੌਂਕਰਾਂ ਨੇ ਮੇਰੇ ਘਰ ਵਾਲੇ ਦੀ ਤਲਾਸ਼ੀ ਲਈ ਤੇ ਦੋ ਡੌਂਕਰ ਮੈਨੂੰ ਹੱਥ ਲਾਉਣ ਲੱਗੇ ਤਾਂ ਮੇਰਾ ਘਰ ਵਾਲਾ ਬੋਲਣ ਲੱਗਾ। ਫਿਰ ਉਹ ਦੋ ਡੌਂਕਰਾਂ ਨੇ ਮੇਰੇ ਘਰ ਵਾਲੇ ਨੂੰ ਫੜ ਲਿਆ ਤੇ ਇੱਕ ਡੌਂਕਰ ਮੇਰੀ ਤਲਾਸ਼ੀ ਲੈਣ ਲੱਗਿਆ। ਉਹ ਮੇਰੇ ਹਰ ਜਗ੍ਹਾ ਟੱਚ ਕਰ ਰਿਹਾ ਸੀ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਮੈਂ ਵੀ ਰੌਲਾ ਪਾ ਰਹੀ ਸੀ। ਉਹਨੇ ਮੇਰੇ ਘਰ ਵਾਲੇ ਦੇ ਇੱਕ ਚਪੇੜ ਮਾਰੀ ਤੇ ਕਹਿਣ ਲੱਗਾ, ਵੇਖ ਅਸੀਂ ਤੇਰੀ ਘਰ ਵਾਲੀ ਦਾ ਕੀ ਹਾਲ ਕਰਾਂਗੇ। ਉਹ ਮੈਨੂੰ ਕਹਿੰਦੇ, ਤੂੰ ਵੀ ਚੁੱਪ ਕਰਕੇ ਖੜ੍ਹੀ ਰਹਿ। ਮੈਂ ਤਾਂ ਚੁੱਪ ਹੋ ਗਈ। ਉਹਨਾਂ ਨੇ ਮੇਰੀ ਹਰ ਜਗ੍ਹਾ ਤਲਾਸ਼ੀ ਲਈ। ਮੇਰੇ ਘਰ ਵਾਲੇ ਦੇ ਸਾਹਮਣੇ ਉਹਨਾਂ ਨੇ ਮੇਰੇ ਨਾਲ ਬੁਰਾ ਵਿਵਹਾਰ ਕੀਤਾ। ਮੇਰਾ ਘਰ ਵਾਲਾ ਇਹ ਸਭ ਨਹੀਂ ਵੇਖ ਸਕਦਾ ਸੀ। ਉਹਨੇ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੇਰੇ ਘਰ ਵਾਲੇ ਨੇ ਉਹਨਾਂ ਨੂੰ ਗਾਲ ਕੱਢੀ ਤਾਂ ਉਹਨਾਂ ਨੇ ਮੇਰੇ ਘਰ ਵਾਲੇ ਨੂੰ ਡੰਡੇ ਨਾਲ ਕੁੱਟਿਆ। ਮੇਰੇ ਘਰ ਵਾਲੇ ਨੂੰ ਕਾਫੀ ਕੁੱਟਿਆ ਤਾਂ ਮੈਂ ਆਪਣੇ ਘਰ ਵਾਲੇ ਦੇ ਤਰਲੇ ਕਰਨ ਲੱਗੀ ਕਿ ਤੁਸੀਂ ਕੁਝ ਨਾ ਬੋਲੋ। ਬੇਸ਼ੱਕ ਉਹਨਾਂ ਨੇ ਮੇਰੀ ਉਹ ਹਾਲਤ ਕੀਤੀ ਸੀ ਜੋ ਮੈਂ ਸੋਚਿਆ ਵੀ ਨਹੀਂ ਸੀ। ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਵੀ ਕੀਤੀ। ਉਹਨਾਂ ਚਾਰਾਂ ਨੇ ਅਲੱਗ-ਅਲੱਗ ਮੇਰੇ ਨਾਲ ਜ਼ਬਰਦਸਤੀ ਕੀਤੀ। ਮੈਨੂੰ ਪਤਾ ਸੀ ਮੈਂ ਉਹ ਸਭ ਕਿਵੇਂ ਬਰਦਾਸ਼ਤ ਕੀਤਾ। ਇਹ ਸਭ ਕਰਨ ਤੋਂ ਬਾਅਦ ਹੁਣ ਸ਼ਾਮ ਦਾ ਟਾਈਮ ਹੋ ਗਿਆ ਸੀ। ਉਹ ਸਾਨੂੰ ਛੱਡ ਕੇ ਉੱਥੋਂ ਚਲੇ ਗਏ। ਸਾਨੂੰ ਉੱਥੇ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਹੁਣ ਅਸੀਂ ਕਿੱਧਰ ਜਾਈਏ। ਮੈਂ ਆਪਣੇ ਘਰ ਵਾਲੇ ਦੇ ਗਲ ਲੱਗ ਕੇ ਬੜਾ ਰੋ ਰਹੀ ਸੀ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਤਾਂ ਹੀ ਤਾਂ ਲੋਕ ਕਹਿੰਦੇ ਆ ਕਿ ਡੌਂਕੀ ਲਾ ਕੇ ਨਹੀਂ ਆਉਣਾ ਚਾਹੀਦਾ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਹੁਣ ਆਪਾਂ ਕੀ ਕਰੀਏ? ਉਹ ਕਹਿਣ ਲੱਗਿਆ, ਇੱਥੇ ਬੈਠ ਕੇ ਕੁਝ ਨਹੀਂ ਹੋਣਾ, ਆਪਾਂ ਨੂੰ ਉਹਨਾਂ ਨੂੰ ਲੱਭਣਾ ਚਾਹੀਦਾ। ਬੇਸ਼ੱਕ ਮੇਰੇ ਘਰ ਵਾਲੇ ਨੂੰ ਉਹਨਾਂ ਨੇ ਬੜਾ ਕੁੱਟਿਆ ਸੀ, ਉਹਨਾਂ ਦੀ ਹਾਲਤ ਬੜੀ ਖਰਾਬ ਸੀ, ਪਰ ਫਿਰ ਵੀ ਉਹ ਹਿੰਮਤ ਨਾ ਹਾਰੇ, ਕਿਉਂਕਿ ਹੁਣ ਅਸੀਂ ਇੱਥੋਂ ਪਿੱਛੇ ਵੀ ਨਹੀਂ ਮੁੜ ਸਕਦੇ ਸੀ ਤੇ ਅੱਗੇ ਵੀ ਜਾਣ ਦਾ ਕੋਈ ਰਸਤਾ ਨਹੀਂ ਪਤਾ ਸੀ। ਬਸ ਅਸੀਂ ਅੰਦਾਜ਼ੇ ਨਾਲ ਉਹਨਾਂ ਦੇ ਪੈਰਾਂ ਦੀ ਪੈੜ ਵੇਖ ਕੇ ਪਿੱਛੇ ਪਿੱਛੇ ਚਲੇ ਗਏ ਤੇ ਥੋੜ੍ਹੀ ਦੂਰ ਤੱਕ ਸਾਨੂੰ ਉਹ ਨਜ਼ਰ ਆਉਣ ਲੱਗੇ।
ਜਿਹੜੇ ਡੌਂਕਰ ਸਾਨੂੰ ਨਜ਼ਰ ਆ ਰਹੇ ਸੀ, ਉਹ ਉਹ ਡੌਂਕਰ ਨਹੀਂ ਸੀ ਜਿਹੜਿਆਂ ਨੇ ਸਾਡੇ ਨਾਲ ਇੰਨਾ ਗਲਤ ਕੀਤਾ ਸੀ। ਉਹ ਉਹ ਸੀ ਜਿਹੜੇ ਦੂਜੇ ਗਰੁੱਪ ਨੂੰ ਨਾਲ ਲੈ ਕੇ ਜਾ ਰਹੇ ਸੀ। ਅਸੀਂ ਜਲਦੀ ਜਲਦੀ ਉਹਨਾਂ ਨਾਲ ਰਲ ਗਏ। ਉਹ ਸਾਡੇ ਵੱਲ ਵੇਖ ਰਹੇ ਸੀ ਤੇ ਸ਼ਾਇਦ ਉਹਨਾਂ ਨੂੰ ਸਾਡੀ ਸਾਰੀ ਗੱਲ ਬਾਰੇ ਨਹੀਂ ਪਤਾ ਸੀ, ਪਰ ਉਹ ਸਾਡੇ ਵੱਲ ਬੜੇ ਅਜੀਬ ਜਿਹੇ ਤਰੀਕੇ ਨਾਲ ਵੇਖਦੇ ਸੀ। ਉਹ ਸਾਨੂੰ ਕਹਿਣ ਲੱਗੇ, ਤੁਸੀਂ ਕਿੱਥੋਂ ਆ ਗਏ? ਮੇਰੇ ਘਰ ਵਾਲੇ ਨੇ ਝੂਠ ਬੋਲ ਦਿੱਤਾ ਕਿ ਉਹਨਾਂ ਨੇ ਸਾਨੂੰ ਇੱਥੇ ਭੇਜਿਆ ਆ। ਅੱਗੇ ਉਹ ਕੁਝ ਨਾ ਬੋਲੇ। ਹੁਣ ਰਸਤਾ ਬੜਾ ਕਰੀਬ ਸੀ, ਹੁਣ ਅਸੀਂ ਅਮਰੀਕਾ ਪਹੁੰਚਣ ਹੀ ਵਾਲੇ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਹੁਣ ਆਪਾਂ ਪਹੁੰਚਣ ਵਾਲੇ ਹਾਂ। ਮੇਰੇ ਇੰਨਾ ਦਰਦ ਹੋ ਰਿਹਾ ਸੀ ਕਿ ਮੇਰੇ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ, ਪਰ ਫਿਰ ਵੀ ਮੈਂ ਇੱਕ ਜਜ਼ਬਾ ਜਿਹਾ ਦਿਲ ਵਿੱਚ ਲੈ ਕੇ ਅੱਗੇ ਜਾ ਰਹੀ ਸੀ ਕਿ ਜੇ ਇੱਥੇ ਹਿੰਮਤ ਹਾਰ ਗਏ ਤਾਂ ਅਸੀਂ ਇੱਥੇ ਹੀ ਮਰ ਜਾਵਾਂਗੇ। ਅਸੀਂ ਦੋਵੇਂ ਇੱਕ ਦੂਜੇ ਵੱਲ ਵੇਖ ਰਹੇ ਸੀ। ਮੇਰੇ ਘਰ ਵਾਲੇ ਦੀਆਂ ਅੱਖਾਂ ਵਿੱਚ ਹੰਝੂ ਵੀ ਆ ਰਹੇ ਸੀ, ਪਰ ਫਿਰ ਵੀ ਅਸੀਂ ਦੋਵੇਂ ਬੜੀ ਹਿੰਮਤ ਨਾਲ ਅੱਗੇ ਜਾ ਰਹੇ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਹੁਣ ਅਮਰੀਕਾ ਪਹੁੰਚਣ ਵਾਲੇ ਹਾਂ, ਬਸ ਇੱਥੇ ਤੱਕ ਅਸੀਂ ਤੁਹਾਨੂੰ ਛੱਡ ਕੇ ਚਲੇ ਜਾਵਾਂਗੇ, ਤੁਸੀਂ ਆਪੇ ਇਸ ਬਾਰਡਰ ਨੂੰ ਪਾਰ ਕਰ ਲੈਣਾ ਆ। ਹੁਣ ਉਸ ਗਰੁੱਪ ਵਾਲੇ ਸਾਡੇ ਨਾਲ ਗੱਲਾਂ ਬਾਤਾਂ ਕਰਨ ਲੱਗੇ, ਕਿਉਂਕਿ ਉਹ ਡੌਂਕਰ ਉੱਥੋਂ ਚਲੇ ਗਏ ਸੀ। ਉਹ ਕਹਿਣ ਲੱਗੇ ਕਿ ਵਧੀਆ ਹੋਇਆ ਤੁਸੀਂ ਆ ਗਏ, ਸਾਨੂੰ ਤਾਂ ਤੁਹਾਡੇ 'ਤੇ ਬੜਾ ਤਰਸ ਆ ਰਿਹਾ ਸੀ ਕਿ ਤੁਹਾਨੂੰ ਲੈ ਕੇ ਉਹ ਕਿੱਥੇ ਗਏ, ਸਾਨੂੰ ਤਾਂ ਲੱਗ ਰਿਹਾ ਸੀ ਉਹ ਤੁਹਾਨੂੰ ਮਾਰ ਦੇਣਗੇ। ਪਰ ਅਸੀਂ ਉਹਨਾਂ ਨੂੰ ਆਪਣੇ ਬਾਰੇ ਕੁਝ ਨਾ ਦੱਸਿਆ। ਫਿਰ ਸਾਰਿਆਂ ਨੇ ਇੱਕ ਇੱਕ ਕਰਕੇ ਬਾਰਡਰ ਨੂੰ ਪਾਰ ਕੀਤਾ, ਪਰ ਜਦੋਂ ਬਾਰਡਰ ਨੂੰ ਪਾਰ ਕੀਤਾ ਤਾਂ ਅਗਲੀ ਪੁਲਿਸ ਨੇ ਸਾਨੂੰ ਉੱਥੇ ਹੀ ਫੜ ਲਿਆ ਤੇ ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ। ਪੁਲਿਸ ਨੇ ਅਰੈਸਟ ਕੀਤਾ ਤੇ ਸਾਨੂੰ ਕਹਿਣ ਲੱਗੇ ਕਿ ਤੁਹਾਨੂੰ ਕੈਂਪ ਵਿੱਚ ਲੈ ਕੇ ਜਾਵਾਂਗੇ। ਸਾਡੇ ਹੱਥਾਂ 'ਤੇ ਹੱਥਕੜੀਆਂ ਲਗਾ ਦਿੱਤੀਆਂ, ਪਰ ਸਾਨੂੰ ਪੁਲਿਸ ਥਾਣੇ ਲੈ ਗਏ। ਉੱਥੇ ਜਾ ਕੇ ਉਹਨਾਂ ਨੇ ਸਾਨੂੰ ਇੱਕ ਰਾਤ ਜੇਲ੍ਹ ਵਿੱਚ ਰੱਖਿਆ। ਇੱਕ ਰਾਤ ਜੇਲ੍ਹ 'ਚ ਰੱਖਣ ਤੋਂ ਬਾਅਦ ਅਗਲੇ ਦਿਨ ਸਾਨੂੰ ਇਹ ਸੀ ਕਿ ਅਸੀਂ ਆਜ਼ਾਦ ਹੋ ਜਾਵਾਂਗੇ, ਪਰ ਉੱਥੇ ਤਾਂ ਕੁਝ ਅਲੱਗ ਹੀ ਹੋਇਆ। ਉਹਨਾਂ ਨੇ ਸਾਡੇ ਹੱਥਾਂ 'ਤੇ ਹੱਥਕੜੀਆਂ ਲਗਾ ਕੇ ਸਾਨੂੰ ਦੱਸਿਆ ਕਿ ਤੁਸੀਂ ਅਮਰੀਕਾ ਤੋਂ ਡਿਪੋਰਟ ਹੋ ਚੁੱਕੇ ਹੋ, ਤੁਹਾਨੂੰ ਇੰਡੀਆ ਭੇਜ ਦਿੱਤਾ ਜਾਊਗਾ। ਇੰਨੀ ਗੱਲ ਸੁਣ ਕੇ ਮੈਂ ਤੇ ਮੇਰਾ ਘਰ ਵਾਲਾ ਤਾਂ ਉੱਚੀ ਉੱਚੀ ਰੋਣ ਹੀ ਲੱਗ ਗਏ, ਕਿਉਂਕਿ ਅਸੀਂ ਤਾਂ ਮਸਾਂ ਇੰਨੀਆਂ ਮੁਸ਼ਕਲਾਂ ਕੱਟ ਕੇ ਉੱਥੇ ਪਹੁੰਚੇ ਸੀ। ਅਜੇ ਤੱਕ ਤਾਂ ਸਾਡੀ ਸਿਹਤ ਵੀ ਠੀਕ ਨਹੀਂ ਸੀ ਹੋਈ, ਪਰ ਜਦੋਂ ਸਾਨੂੰ ਇਹ ਖਬਰ ਮਿਲੀ ਤਾਂ ਅਸੀਂ ਜੀਣ ਜੋਗੇ ਨਾ ਰਹੇ। ਮੇਰਾ ਘਰ ਵਾਲਾ ਕਹਿਣ ਲੱਗਿਆ ਕਿ ਸਾਨੂੰ ਇੱਦਾਂ ਨਾ ਭੇਜੋ, ਕਿਉਂਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਹੀ ਡਿਪੋਰਟ ਕਰ ਦਿੱਤਾ ਸੀ ਤੇ ਡਿਪੋਰਟ ਕਰਕੇ ਅਗਲੇ ਦਿਨ ਹੀ ਸਾਨੂੰ ਇੰਡੀਆ ਭੇਜ ਦਿੱਤਾ ਤੇ ਸਾਡੇ ਹੱਥਾਂ 'ਤੇ ਹੱਥਕੜੀਆਂ ਲਗਾ ਦਿੱਤੀਆਂ। ਜਦੋਂ ਅਸੀਂ ਇੰਡੀਆ ਆਏ ਤਾਂ ਸਾਡਾ ਤਾਂ ਆਪਣੇ ਘਰ ਵੀ ਫੋਨ ਕਰਨ ਨੂੰ ਦਿਲ ਨਹੀਂ ਕਰ ਰਿਹਾ ਸੀ, ਕਿਉਂਕਿ ਇੰਨੀਆਂ ਮੁਸ਼ਕਲਾਂ ਤੋਂ ਬਾਅਦ ਉੱਥੇ ਪਹੁੰਚੇ ਸੀ ਤੇ ਫਿਰ ਵੀ ਸਾਡੇ ਨਾਲ ਇਹ ਸਭ ਹੋਇਆ। ਜਦੋਂ ਸਾਡੇ ਘਰ ਇਹ ਗੱਲ ਦਾ ਪਤਾ ਲੱਗਾ ਤਾਂ ਘਰ ਦੇ ਜਲਦੀ ਜਲਦੀ ਸਾਨੂੰ ਲੈਣ ਲਈ ਏਅਰਪੋਰਟ ਪਹੁੰਚੇ, ਕਿਉਂਕਿ ਮੇਰੇ ਘਰ ਵਾਲੇ ਨੇ ਫੋਨ ਕਰ ਦਿੱਤਾ ਸੀ ਤੇ ਸਾਨੂੰ ਇਸ ਹਾਲਤ ਵਿੱਚ ਵੇਖ ਕੇ ਡੈਡੀ ਤੇ ਮੰਮੀ ਦੋਵੇਂ ਰੋਣ ਲੱਗੇ। ਮੰਮੀ ਤੇ ਡੈਡੀ ਦੋਵੇਂ ਸਾਨੂੰ ਵਾਪਸ ਲੈਣ ਆਏ ਸੀ, ਕਿਉਂਕਿ ਥੋੜ੍ਹੀ ਬਹੁਤ ਗੱਲ ਹਰਦੀਪ ਨੇ ਫੋਨ 'ਤੇ ਉਹਨਾਂ ਨੂੰ ਦੱਸ ਦਿੱਤੀ ਸੀ। ਜਦੋਂ ਘਰ ਆ ਕੇ ਸਾਰੀ ਗੱਲ ਦੱਸੀ ਤਾਂ ਮੇਰੀ ਸੱਸ ਕਹਿਣ ਲੱਗੀ, ਜੋ ਕੁਝ ਮਰਜ਼ੀ ਹੋਇਆ, ਬੇਸ਼ੱਕ ਉਹਨਾਂ ਨੇ ਤੁਹਾਨੂੰ ਡਿਪੋਰਟ ਕਰ ਦਿੱਤਾ, ਪਰ ਤੁਸੀਂ ਆਪਣੇ ਘਰ ਸੁੱਖ ਸ਼ਾਂਤੀ ਨਾਲ ਪਹੁੰਚ ਗਏ, ਸਹੀ ਸਲਾਮਤ ਪਹੁੰਚ ਗਏ, ਇਹੀ ਬਹੁਤ ਵੱਡੀ ਗੱਲ ਆ। ਪਰ ਅੱਜ ਤੱਕ ਅਸੀਂ ਆਪਣੇ ਘਰ ਵੀ ਇਹ ਗੱਲ ਨਹੀਂ ਦੱਸੀ ਜੋ ਸਾਡੇ ਨਾਲ ਜੰਗਲ ਵਿੱਚ ਹੋਇਆ ਸੀ।
ਸਾਰੇ ਰਿਸ਼ਤੇਦਾਰ ਸਾਡਾ ਪਤਾ ਲੈਣ ਲਈ ਆ ਰਹੇ ਸੀ। ਸਾਰੇ ਇਹੀ ਗੱਲ ਬਾਰੇ ਕਹਿ ਰਹੇ ਸੀ ਕਿ ਬੜਾ ਮਾੜਾ ਕੰਮ ਹੋਇਆ ਜੋ ਤੁਹਾਨੂੰ ਉੱਧਰੋਂ ਡਿਪੋਰਟ ਕਰ ਦਿੱਤਾ ਆ। ਅੱਧੇ ਰਿਸ਼ਤੇਦਾਰ ਤਾਂ ਵਿੱਚ ਇਹ ਵੀ ਕਹਿ ਰਹੇ ਸੀ ਕਿ ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਉੱਥੇ ਬੜਾ ਔਖਾ ਆ, ਪਰ ਤੁਸੀਂ ਨਹੀਂ ਮੰਨੇ, ਵੇਖ ਲਓ ਹੁਣ ਤੁਹਾਡੇ ਕਿੰਨੇ ਪੈਸੇ ਬਰਬਾਦ ਹੋ ਗਏ। ਵੈਸੇ ਤਾਂ ਜੋ ਸਾਡੇ ਪੈਸੇ ਬਰਬਾਦ ਹੋਣੇ ਸੀ ਉਹ ਹੋ ਗਏ, ਸਾਡੀ ਜ਼ਮੀਨ ਵੀ ਚਲੀ ਗਈ। ਹੁਣ ਅਸੀਂ ਬੜਾ ਪਛਤਾ ਰਹੇ ਸੀ। ਮੇਰੇ ਮਨ ਵਿੱਚ ਇਹੀ ਭੂਤ ਸਵਾਰ ਹੋ ਗਿਆ ਸੀ ਕਿ ਮੈਂ ਬਾਹਰ ਹੀ ਜਾਣਾ। ਬੇਸ਼ੱਕ ਖਤਰਾ ਸੀ, ਪਰ ਫਿਰ ਵੀ ਮੈਂ ਨਹੀਂ ਡੋਲੀ ਸੀ। ਪਰ ਜੋ ਸਾਡੇ ਨਾਲ ਜੰਗਲਾਂ 'ਚ ਹੋਇਆ ਜਾਂ ਸਾਨੂੰ ਡਿਪੋਰਟ ਕਰ ਦਿੱਤਾ, ਇਸ ਗੱਲ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ। ਸਾਡੇ ਦੋਵਾਂ ਦੇ ਮਨਾਂ ਵਿੱਚ ਬੜਾ ਪਛਤਾਵਾ ਸੀ ਕਿ ਅਸੀਂ ਆਪਣੀ ਜ਼ਮੀਨ ਵੇਚ ਕੇ ਜੇਕਰ ਇੱਥੇ ਕੋਈ ਕੰਮ ਸ਼ੁਰੂ ਕਰ ਲੈਂਦੇ ਤਾਂ ਕਿੰਨਾ ਮੁਨਾਫਾ ਹੋਣਾ ਸੀ। ਇੱਜ਼ਤ ਵੀ ਗਵਾ ਲਈ ਤੇ ਤਕਲੀਫ ਵੀ ਬੜੀ ਕੱਟੀ ਤੇ ਫਿਰ ਵੀ ਇੰਡੀਆ ਹੀ ਵਾਪਸ ਭੇਜ ਦਿੱਤਾ। ਬੇਸ਼ੱਕ ਸਾਡੇ ਘਰ ਦੇ ਸਾਡੇ ਸਾਹਮਣੇ ਇਹ ਗੱਲ ਕਹਿ ਰਹੇ ਸੀ ਕਿ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋਇਆ ਜੇ ਪੈਸੇ ਬਰਬਾਦ ਹੋ ਗਏ, ਤੁਸੀਂ ਤਾਂ ਸਹੀ ਸਲਾਮਤ ਸਾਡੇ ਕੋਲ ਵਾਪਸ ਆ ਗਏ। ਪਰ ਫਿਰ ਵੀ ਦਿਲ ਵਿੱਚ ਤਾਂ ਉਹਨਾਂ ਦੇ ਵੀ ਟੈਨਸ਼ਨ ਹੋਣੀ ਆ ਕਿ ਇੰਨੇ ਪੈਸੇ ਬਰਬਾਦ ਹੋ ਗਏ। ਜਦੋਂ ਮੇਰੀ ਨਨਾਣ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਵੀ ਫੋਨ 'ਤੇ ਬੜਾ ਰੋ ਰਹੀ ਸੀ, ਕਿਉਂਕਿ ਬੜੀ ਵੱਡੀ ਗੱਲ ਸੀ, ਸਾਡੇ 2 ਕਿੱਲੇ ਜ਼ਮੀਨ ਦੇ ਚਲੇ ਗਏ ਤੇ ਸਾਡੇ ਕੋਲੇ ਸਿਰਫ 1 ਕਿੱਲਾ ਰਹਿ ਗਿਆ। ਬਸ ਹੁਣ ਅਸੀਂ ਸਾਰਿਆਂ ਨੂੰ ਕਹਿਣਾ ਚਾਹਾਂਗੇ ਕਿ ਕਦੇ ਵੀ ਆਪਣੀਆਂ ਜ਼ਮੀਨਾਂ ਵੇਚ ਕੇ ਅਮਰੀਕਾ ਦੀ ਡੋਂਕੀ ਬਾਰੇ ਸੁਪਨੇ ਵਿੱਚ ਵੀ ਨਾ ਸੋਚੋ, ਕਿਉਂਕਿ ਜੋ ਸਾਡੇ ਨਾਲ ਬੀਤੀ ਆ ਉਹ ਕਿਸੇ ਨਾਲ ਹੋਰ ਨਾ ਬੀਤੇ। ਇਸ ਕਰਕੇ ਅਸੀਂ ਤੁਹਾਨੂੰ ਆਪਣੀ ਇਹ ਕਹਾਣੀ ਦੱਸੀ ਆ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਹੋਈ ਆ ਉਹ ਕਿਸੇ ਹੋਰ ਨਾਲ ਨਾ ਹੋਵੇ। ਜੇ ਅਸੀਂ ਪਹਿਲਾਂ ਹੀ ਇੰਡੀਆ ਕੰਮ ਕਰਨ ਬਾਰੇ ਸੋਚ ਲੈਂਦੇ ਤਾਂ ਸ਼ਾਇਦ ਸਾਡੇ ਨਾਲ ਅੱਜ ਇਹ ਕੁਝ ਨਾ ਹੁੰਦਾ। ਪਰ ਕੁਝ ਬੱਚਿਆਂ ਦੇ ਮਨਾਂ 'ਤੇ ਇਹ ਭੂਤ ਸਵਾਰ ਹੁੰਦਾ ਹੈ ਕਿ ਅਸੀਂ ਤਾਂ ਬਾਹਰ ਹੀ ਜਾਣਾ। ਉਹਨਾਂ ਨਾਲ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਨਾ ਉਹ ਜਿਉਣ ਜੋਗੇ ਰਹਿੰਦੇ ਤੇ ਨਾ ਹੀ ਮਰਨ ਜੋਗੇ। ਬੇਸ਼ੱਕ ਅਸੀਂ ਟਾਈਮ ਪੈ ਕੇ ਇਹ ਸਭ ਭੁੱਲ ਜਾਵਾਂਗੇ, ਪਰ ਇਹ ਬੁਰਾ ਸੁਪਨਾ ਬਣ ਕੇ ਹਮੇਸ਼ਾ ਸਾਡੇ ਦਿਲ ਵਿੱਚ ਰਹੂਗਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।